ਆਹ ਦੇਖ ਲਓ ਜੀ, ਕੱਲ ਤੋਂ ਰੈੱਡ ਟੇਪ ਦੇ ਬੂਟ ਲੈ ਕੇ ਗਏ ਸੀਗੇ, ਸੱਤ ਨੰਬਰ ਸਾਈਜ਼ ਸੀ, get buy buy get one ਇਹਨਾਂ ਦਾ ਆਫਰ ਸੀਗਾ ਕੋਈ, ਠੀਕ ਹੈ ਨਾ? ਇਹ ਇਹਨਾਂ ਦਾ ਜਿਹੜਾ ਹੈਗਾ ਆਊਟਲੈਟ ਆ ਡੱਬਵਾਲੀ ਰੋਡ ਤੇ ਬਠਿੰਡੇ। ਤੇ ਬੂਟ ਅਸੀਂ ਹੁਣ ਚੇਂਜ ਕਰਨ ਆ ਰਹੇ ਹਾਂ। ਸਾਈਜ਼ ਛੋਟਾ ਦਿੱਤਾ ਬਾਈ ਨੇ ਕੱਲ ਵੀਰੇ ਨੇ। ਵੀਰਾ ਕਹਿੰਦਾ ਸਾਈਜ਼ ਆਉਂਦਾ ਨਹੀਂ ਹੁਣ, ਠੀਕ ਆ, ਤੂੰ ਘਰੇ ਜਾ ਚੈੱਕ ਕਰ ਲਿਓ। ਜਦੋਂ ਹੁਣ ਅਸੀਂ ਬਦਲਣਾ ਆ, ਕੱਲ ਬਿੱਲ ਸਾਡੇ ਕੋਲੇ ਆ ਸਾਰਾ ਕੁਝ। ਇਹ ਸਟਾਫ ਖੜਾ ਸੀਗਾ ਨਾ, ਕੋਈ ਉਹ ਨਹੀਂ ਕਰਦੇ, ਕੋਈ ਚੇਂਜ ਨਹੀਂ ਕਰ ਰਹੇ, ਕਹਿੰਦੇ ਚੇਂਜ- ਕੋਈ ਸੋਲੂਸ਼ਨ ਨਹੀਂ, ਕੋਈ ਸੋਲੂਸ਼ਨ ਨਹੀਂ, ਠੀਕ ਆ ਨਾ?
ਤੂੰ ਬਾਈ ਯਾਰ ਦੋ ਹਜ਼ਾਰ ਪਿੱਛੇ ਐਵੇਂ ਵੀਡੀਓ ਬਣਾਉਣ ਲੱਗ ਗਿਆ, ਉਹੀ ਗੱਲ ਕਰਦਾ ਤੂੰ।
ਹਾਂ, ਸਾਡੇ ਲਈ ਸਾਡੇ ਲਈ ਬਹੁਤ ਬਾਈ।
ਨਹੀਂ ਬਣ ਬਣਾ ਅਸੀਂ ਅਸੀਂ ਦੱਸ ਕੇ ਨਹੀਂ ਆਹ ਆਹ ਕਿੱਡੀ ਕੁ ਗੱਲ ਆ, ਤੂੰ ਵੀਡੀਓ ਬਣਾਉਣ ਲੱਗ ਗਿਆ ਨਾ।
ਐਂ ਕਰ, ਮੇਰੀ ਮੇਰੀ ਗੱਲ ਸੁਣ, ਤੂੰ ਤੂੰ ਬਣਾ ਲਾ, ਬਣਾ ਲਾ, ਬਣਾ ਲਾ।
ਅਸੀਂ ਵੀ ਚੱਕ ਕੇ ਵੀਡੀਓ ਬਣਾ ਲੈਣੇ ਵੀ ਆਹ ਬੰਦਾ ਸਾਡੇ ਨਾਲ ਉਹ ਕਰੀ ਜਾਂਦੇ ਆ।
ਤੂੰ ਐਂ ਕਰ, ਮੈਨੂੰ ਪੰਦਰਾਂ ਸੌ ਦੇ ਦੇ। ਤੂੰ ਦੋ ਹਜ਼ਾਰ ਕਹਿਣਾ, ਤੂੰ ਦੋ ਹਜ਼ਾਰ ਕਹਿਣਾ ਜਾਂ ਪੰਦਰਾਂ ਸੌ ਹੀ ਦੇ ਦੇ ਲੈ ਜਾ।
ਕਿਹੜਾ ਅਸੀਂ ਕਰ ਹੀ ਨਹੀਂ ਸਕਦੇ, ਤੂੰ ਸਾਨੂੰ ਪੰਜ ਸੌ ਕਦੇ ਅਸੀਂ ਤਾਂ ਵੀ ਨਹੀਂ ਕਰ ਸਕਦੇ।
ਚੱਲ ਠੀਕ ਹੈ, ਚੱਲ ਕੋਈ ਨਹੀਂ, ਮੈਂ ਤੈਨੂੰ ਕੁਛ ਨਹੀਂ ਕਿਹਾ।
ਨਹੀਂ, ਚੱਕ ਕੇ ਮੂੰਹ ਤੂੰ ਵੀਡੀਓ ਬਣਾਉਣ ਲੱਗ ਗਿਆ, ਕਿੱਡੀ ਕੁ ਗੱਲ ਆ ਇਹ?
ਆਹ ਦੇਖ ਲਓ ਭਾਈ, ਜੁਦਾਈ ਕਰ ਰਹੇ ਆ ਇੱਧਰ, ਠੀਕ ਆ ਨਾ? ਇਹਦੇ ਜੁਦਾਈ ਕਰ ਰਹੇ ਆ, ਠੀਕ ਆ ਨਾ?
ਅਸੀਂ ਕਰ ਲਾਂਗੇ, ਦਿਖਾਉਣਾ
ਹਾਂ, ਸਟਾਫ ਦਾ
ਵੀਡੀਓ ਬਣਾਉਣਾ ਚੇਂਜ ਹੁੰਦਾ ਨਾ, ਕਰਾ ਲਓ ਜਿੱਥੋਂ ਮਰਜ਼ੀ,
ਠੀਕ ਆ, ਚੱਲ ਕੋਈ ਨਹੀਂ ਯਾਰ, ਕਰਾ ਲਾਂਗੇ, ਕਰਾ ਲਾਂਗੇ।
ਜਾ ਮੇਰੀ ਗੱਲ ਸੁਣ, ਉਹ ਬਾਹਰ ਜਾ ਕੇ ਵੀਡੀਓ ਬਣਾ ਲਾ, ਜਾ ਕਰਵਾ ਲਾ ਯਾਰ।
ਮੈਂ ਵੀਡੀਓ ਬਣਾ ਲਈ ਅਸੀਂ। ਆਹ ਦੇਖ ਲਓ ਸਟਾਫ ਜੀ ਕਿਵੇਂ ਕਰਦਾ ਸਟਾਫ ਦਾ, ਉਹ ਦੇਖ ਲਓ ਅਸੀਂ।
ਐਵੇਂ ਤੂੰ ਫੋਨ ਜਾਂ ਭੜਮਾਏਗਾ, ਪਰੇ ਵਗ ਜਾ ਤੂੰ।
ਹਾਂ, ਕਿਵੇਂ ਸੱਟ ਦੇਗਾ ਫੋਨ? ਤੇਰੀ ਕੀ ਕਾਤ ਆ?
ਯਾਰ ਵੀਡੀਓ ਕਿਵੇਂ ਬਣਾ ਸਕਦਾ ਤੂੰ?
ਤੇਰੀ ਕੀ ਕਾਤ ਕਿਵੇਂ ਆ? ਓਏ।
ਵੀਡੀਓ ਕਰ ਵੀਡੀਓ ਨੂੰ।
ਵੀਡੀਓ ਕਿਵੇਂ ਬਣਾਈ ਜਾਂਦਾ?